ਵਕੀਲ ਸੀ ਦਿਲਜ- ਦਿਲਜੋਤ ਕੌਰ, ਭੇਦ ਭਰੀ ਹਾਲਤ ਦੇ ਵਿੱਚ ਉਸ ਦੀ ਲੁਧਿਆਣਾ 'ਚ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਹੈ ਕਿ ਕਈ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਸਹਿਯੋਗ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਇੱਕ ਲੜਕੀ ਨੂੰ ਮਰਨ ਵਾਸਤੇ ਮਜਬੂਰ ਕੀਤਾ ਗਿਆ। ਹਾਲਾਂਕਿ ਐਫ ਆਈ ਆਰ ਦਰਜ ਹੋ ਚੁੱਕੀ ਹੈ, ਪਰੰਤੂ ਇਨਸਾਫ ਹੈ ਜਿਹੜਾ ਪਰਿਵਾਰ ਕਹਿ ਰਿਹਾ ਕਿ ਨਹੀਂ ਮਿਲ ਰਿਹਾ, ਕਿ ਲਗਾਤਾਰ ਚੱਕਰ ਕੱਢ ਰਿਹਾ ਤੇ ਲਗਾਤਾਰ ਜਿਹੜੀਆਂ ਸਮਾਜਿਕ ਜਥੇਬੰਦੀਆਂ ਉਹ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਨੇ। ਸਾਡੇ ਨਾਲ ਉਹਨਾਂ ਦੀ ਮਾਤਾ ਹੈ ਵੀਰਪਾਲ ਕੌਰ, ਜੋ ਦਿਲਜੋਤ ਦੀ ਮਾਂ ਹੈ। ਕੀ ਕੀ ਕਹੋਗੇ, ਕਿਵੇਂ ਹੋਇਆ ਇਹ ਪੂਰਾ ਮਾਮਲਾ? ਹੁਣ ਸਵਾਲ ਚੱਕੇ ਜਾ ਰਹੇ ਹੈ ਕਿ ਜਿਹੜਾ ਉਹਦੇ ਨਾਲ ਪਾਰਟਨਰ ਰਹਿੰਦਾ ਸੀਗਾ ਕਿ ਉਸ ਨੇ ਕੀਤਾ ਹੈ।
ਮੇਰੀ ਬੇਟੀ ਦਿਲਜੋਤ ਸ਼ਰਮਾ ਐਡਵੋਕੇਟ ਲੁਧਿਆਣਾ ਦੇ ਵਿੱਚ ਮਜ਼ਦੂਰਾਂ ਜਥੇਬੰਦੀ ਦੇ ਕੇਸ ਲੜਦੀ ਸੀਗੀ। ਉਸ ਦਿਨ ਵੀ ਉਹਨੇ ਮੇਰੇ ਨਾਲ ਗੱਲ ਕਰੀ, ਮੰਮੀ ਮੈਂ ਦੋ ਕੇਸ ਲੜ ਕੇ ਆਈ ਹੈਗੀ, ਤੇ ਉਦੋਂ ਬਾਅਦ ਚ ਕਹਿੰਦੀ ਮੈਨੂੰ ਠੰਡ ਲੱਗੀ ਜਾਂਦੀ, ਮੈਂ ਤੇਰੇ ਨਾਲ ਦੁਬਾਰੇ ਗੱਲ ਕਰੂੰ। ਉਹਨੇ ਮੇਰੇ ਨਾਲ ਦੁਬਾਰੇ ਵੀਡੀਓ ਕਾਲ ਤੇ ਗੱਲ ਕੀਤੀ ਜੀ। ਅਸੀਂ ਉਹ ਉਹਨਾਂ ਨੇ ਸਾਈਬਰ ਵਾਲਿਆਂ ਨੂੰ ਕਿਹਾ ਵੀ ਸਾਡਾ ਨੰਬਰ ਦਿੱਤੇ ਜਾਣ, ਨੰਬਰ ਕਢਵਾਏ ਜਾਣ। ਪਹਿਲਾਂ ਉਹ ਕਹਿੰਦੇ ਨੇ ਬੱਚਿਆਂ ਦੇ ਮਾਪਿਆਂ ਨਾਲ ਤੋੜ ਵਿਛੋੜਾ ਕਰਾਇਆ ਜਾਂਦਾ ਗਾ, ਪਰ ਮੇਰੀ ਬੱਚੀ ਨਾਲ ਮੇਰਾ ਕੋਈ ਤੋੜ ਵਿਛੋੜਾ ਨਹੀਂ ਸੀਗਾ ਜੀ। ਉਹਨੂੰ ਮੇਰੀ ਬੱਚੀ ਨੂੰ ਜਗਦੀਸ਼ ਨੇ, ਰਵਿੰਦਰ ਨੇ, ਸੁਖਵਿੰਦਰ ਨੇ, ਲਖਵਿੰਦਰ ਨੇ ਤੇ ਇੱਕ ਨਮੀਤਾ ਨੇ, ਰਾਜਵਿੰਦਰ ਨੇ, ਇਹਨਾਂ ਸਾਰੇ ਸਾਥੀਆਂ ਨੇ ਲਲਕਾਰਦਿਆਂ ਨੇ ਮੇਰੀ ਬੱਚੀ ਨੂੰ ਮਾਰਿਆ ਗਾ ਜੀ। ਤੇ ਜਦੋਂ ਮੈਨੂੰ ਰਵਿੰਦਰ ਨੇ ਸਵਾ ਅੱਠ ਵਜੇ ਫੋਨ ਲਾਇਆ ਗਾ, ਮੈਨੂੰ ਕਹਿੰਦੀ ਤੇਰੀ ਬੇਟੀ ਬੇਹੋਸ਼ ਹੋ ਗਈ, ਤੂੰ ਕੱਲੀ ਆ ਜਾ। ਜਦੋਂ ਮੈਂ ਆਖਿਆ ਵੀ ਤੂੰ ਕੌਣ ਆਗੀ, ਮੈਂ ਕਿਹੜਾ ਉਹਨੂੰ ਜਾਣਦੀ ਸੀ ਵੀ ਤੂੰ ਕੌਣ ਆ, ਕਿੱਥੋਂ ਬੋਲਦੀ ਹੈਗੀ। ਕਹਿੰਦੀ ਮੈਂ ਲੁਧਿਆਣੇ ਤੋਂ ਬੋਲਦੀ ਆ। ਮੈਂ ਕਿਹਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਬੱਚੀ ਤਾਂ ਦਿਲਜੋਤ ਬੇਹੋਸ਼ ਹੋ ਹੀ ਨਹੀਂ ਸਕਦੀ। ਮੇਰੀ ਬੱਚੀ ਨੇ ਤਾਂ ਮੇਰੇ ਨਾਲ ਚਾਰ ਸਵਾ ਚਾਰ ਦੇ ਵਿੱਚ ਪੰਜ ਵਜੇ ਦੇ ਤੱਕ ਮੇਰੇ ਨਾਲ ਉਹਨੇ ਗੱਲ ਕੀਤੀ ਹੈ ਵੀਡੀਓ ਕਾਲ ਤੇ, ਵੀ ਉਹ ਤਾਂ ਸਹੀ ਸਲਾਮਤ ਆ। ਉਹਦੇ ਕੋਟ ਵਾਲੀ ਵਰਦੀ ਪਾਈ ਸੀ ਵਕੀਲਾਂ ਵਾਲੀ, ਚਿੱਟਾ ਕਮੀਜ਼ ਪਾਇਆ ਸੀ, ਕਾਲਾ ਕੋਟ ਪਾਇਆ ਸੀਗਾ, ਕੋਟ ਦੇ ਵਿੱਚੋਂ ਹੀ ਆਈ ਹੈਗੀ। ਵੀ ਮੇਰੀ ਦਿਲਜੋਤ ਕਦੇ ਵੀ ਬੇਹੋਸ਼ ਨਹੀਂ ਹੋ ਸਕਦੀ, ਵੀ ਤੂੰ ਝੂਠ ਬੋਲੀ ਜਾਂਦੀ ਹੈਗੀ। ਮੈਨੂੰ ਕਹਿੰਦੀ ਕੱਲੀ ਨੇ ਆਉਣਾ ਆ ਜਾ, ਕਹਿੰਦੀ ਨਹੀਂ ਇਹ ਤੋਂ ਬਾਅਦ ਚ ਮੈਂ ਤੈਨੂੰ ਫੋਨ ਨਹੀਂ ਲਾਉਂਗੀ। ਉਦੋਂ
ਅੱਛਾ, ਇਹ ਦੱਸੋ ਵੀ ਕਾਰਨ ਕੀ ਹੋਇਆ? ਤੁਹਾਨੂੰ ਫੋਨ ਤੇ ਦੱਸਦੇ ਹੋਣ ਉਹ ਕਿ ਕਿਸ ਤਰ੍ਹਾਂ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ ਜਾਂ ਕੋਈ ਹੋਰ ਉਹ ਸੀਗਾ, ਤੁਹਾਨੂੰ ਕੋਈ ਜਿਹੜੀ ਆਪਣੀ ਨਿੱਜੀ ਗੱਲਾਂ ਦੱਸਦੀ?
ਨਿੱਜੀ ਗੱਲ ਤਾਂ ਜੀ ਉਹਨੇ ਜਿਹੜੀ ਮੇਰੇ ਨਾਲ ਵੀਡੀਓ ਕਾਲ ਕਰੀ ਸੀ, ਉਹਨੇ ਮੈਂ ਕਿਹਾ ਪੁੱਤ ਤੂੰ ਖਾਣਾ ਬਣਾ ਕੇ ਖਾ ਲੈ। ਕਹਿੰਦੀ ਮੰਮੀ ਹਜੇ ਮੈਂ ਖਾਣਾ ਖਾਧਾ ਨੀ ਗਾ, ਖਾਊਂਗੀ। ਮੈਂ ਕਿਹਾ ਕਾਹਤੇ ਬਣਾਵੇਂਗੀ, ਕੀ ਹੈ ਤੇਰੇ ਕੋਲੇ, ਕਿਹੜੇ ਕਿਹੜੇ ਚੁੱਲ੍ਹੇ ਆ? ਮੈਨੂੰ ਕਹਿੰਦੀ ਮੇਰੇ ਕੋਲ ਦੋ ਚੁੱਲ੍ਹੇ ਨੇ, ਇੱਕ ਬਿਜਲੀ ਵਾਲਾ ਇੱਕ ਗੈਸ ਵਾਲਾ। ਮੈਂ ਕਿਹਾ ਕਾਹਦੇ ਤੇ ਬਣਾਵੇਂਗੀ? ਕਹਿੰਦੀ ਬਿਜਲੀ ਵਾਲੇ ਤੇ ਤਾਂ ਮੈਂ ਬਣਾਉਂਦੀ ਨੀ ਗੀ, ਇਹਨਾਂ ਨੇ ਕਹਿੰਦੀ ਬਿਜਲੀ ਛਾਂਟ ਕਰਤੀ ਨੇ। ਮੈਂ ਕਿਹਾ ਤੈਨੂੰ ਕੋਈ ਖਤਰਾ ਡਰ ਹੈਗਾ ਪੁੱਤ? ਕਹਿੰਦੀ ਨਾ ਮੰਮੀ ਕੋਈ ਗੱਲ ਨਹੀਂ, ਕਹਿੰਦੀ ਮੈਂ ਤੈਨੂੰ ਫੇਰ ਦੱਸੂਗੀ ਤੈਨੂੰ, ਕਹਿੰਦੀ ਅੱਜ ਫੋਨ ਨਾ ਬੰਦ ਕਰੀ। ਮੈਂ ਜਮਾਂ ਮੈਂ ਕਿਹਾ ਫੋਨ ਨਹੀਂ ਬੰਦ ਕਰਦੀ, ਨਾ ਮੈਂ ਆਪਦੀ ਦਵਾਈ ਲਵਾਂ। ਜਿਹੜਾ ਉਹ ਕਹਿੰਦੇ ਨੇ ਵੀ ਇਹ ਬਿਮਾਰੀ ਨਾਲ ਪੈਂਕਰਾਜ ਨਾਲ ਮਰੀ ਆ, ਪਿੱਤੇ ਦੀ ਪਥਰੀਆਂ ਨਾਲ ਮਰੀ ਆ, ਪਿੱਤੇ ਦੀ ਪਥਰੀ ਕੋਈ ਐਡੀ ਭਿਆਨਕ ਬਿਮਾਰੀ ਨਹੀਂ। ਮੇਰਾ ਆਪਦਾ ਖੁਦ ਦਾ ਆਪਰੇਸ਼ਨ ਹੋਇਆ ਹੋਇਆਗਾ, ਮੇਰੀ ਭੈਣ ਦਾ ਆਪਰੇਸ਼ਨ ਹੋਇਆਗਾ। ਜਿਹੜਾ ਉਹ ਕਹਿੰਦੇ ਨੇ ਵੀ ਅਸੀਂ ਇਹਦੇ 'ਚ ਲੈ ਕੇ ਗਏ ਆਂਗੇ ਡਾਕਟਰ ਦੇ ਬਠਿੰਡੇ ਏਮਜ 'ਚ, ਮੇਰਾ ਖੁਦ ਚਾਰ ਹਜ਼ਾਰ ਰੁਪਇਆ ਲੱਗ ਕੇ ਇਲਾਜ ਵਾਲਾ ਕਾਰਡ ਬਣ ਕੇ ਉਹਦੇ ਨਾਲ ਅਸੀਂ ਆਪਦਾ ਆਪਰੇਸ਼ਨ ਕਰਵਾਇਆ। ਮੈਂ ਮੇਰੀ ਦਿਲਜੋਤ ਨੂੰ ਉੱਨੀ ਦੇ ਵਿੱਚ ਜਦੋਂ ਬਿਮਾਰ ਸੀਗੀ ਪੀਜੀਆਈ ਤੱਕ ਲਿਜਾ ਕੇ, ਨਾਰਮਲ ਮੇਰੇ ਕੋਲ ਰਿਪੋਰਟਾਂ ਨਹੀਂ ਆ। ਜਿਹੜਾ ਉਹ ਦਿਖਾ ਰਹੇ ਨੇ ਵੀ ਅਸੀਂ ਇਹਨੂੰ ਲੁਧਿਆਣੇ ਲੈ ਗਏ, ਉੱਥੇ ਲੈ ਗਏ, ਉੱਥੇ ਲੈ ਗਏ। ਸਿਰਫ ਦਿਲਜੋਤ ਨੇ ਜਦੋਂ ਮੈਨੂੰ ਮਿਲਣਾ ਹੁੰਦਾ ਸੀ, ਇਹਨਾਂ ਨੇ ਇਹਦੀ ਤੋੜ ਫੋੜ ਕਰਵਾਈ ਹੋਈ ਸੀ ਵੀ ਘਰਦਿਆਂ ਨੂੰ ਮਿਲਣ ਨਹੀਂ ਦੇਣਾ, ਉਹ ਮੇਰੇ ਬਿਨਾਂ ਰਹਿ ਨਹੀਂ ਸਕਦੀ। ਤਾਂ ਉਸ ਟਾਈਮ ਤਾਂ ਜ਼ਰੂਰ ਉਹ ਹਸਪਤਾਲ ਚ ਆਉਂਦੀ ਸੀ, ਪਰ ਮੈਨੂੰ ਡਾਕਟਰ ਲੁਧਿਆਣੇ ਵਾਲਿਆਂ ਦੀ ਵੀ ਮੇਰੇ ਕੋਲੇ ਵੀਡੀਓ ਹੈਗੀ, ਉਹਨਾਂ ਨੇ ਕਿਹਾ ਵੀ ਮਾਤਾ ਤੁਹਾਡੀ ਜੰਗ ਬੱਚਾ ਬੱਚੀ ਹੈਗੀ, ਇਹਨੂੰ ਕੋਈ ਬਿਮਾਰੀ ਨਹੀਂ ਗੀ।
ਹੁਣ ਤੁਸੀਂ ਕਿਹੋ ਜਿਹਾ ਇਨਸਾਫ ਚਾਹੁੰਦੇ ਹੋ? ਕਿਉਂਕਿ ਲਗਾਤਾਰ ਹੈ ਜਿਹੜਾ ਸੰਘਰਸ਼ ਹੋ ਰਿਹਾ, ਜਥੇਬੰਦੀਆਂ ਤੁਹਾਡੇ ਨਾਲ ਨੇ, ਕਿਹੋ ਜਿਹਾ ਇਨਸਾਫ ਚਾਹੀਦਾ?
ਮੇਰੇ ਨਾਲ ਸਾਰੀ ਐਕਸ਼ਨ ਕਮੇਟੀ ਹੈ ਜੀ, ਸਾਰੇ ਜਥੇਬੰਦੀਆਂ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਦਾ ਸਹਿਯੋਗ ਦਿੱਤਾ ਹੈਗਾ। ਜਿੰਨੇ ਵਕੀਲ ਨੇ ਕਿ ਸਾਰਿਆਂ ਦਾ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਦਾ ਸਹਿਯੋਗ ਦਿੱਤਾ ਹੈਗਾ। ਤੇ ਜਿਵੇਂ ਵੀ ਐਕਸ਼ਨ ਕਮੇਟੀ ਹੈਗੀ ਸਾਡਾ ਉਹ ਕਰੂਗੀ ਸਾਨੂੰ ਉਵੇਂ ਜਿਵੇਂ ਠੀਕ ਹੈਗੀ ਜਾਂ ਉਹਨਾਂ ਦੇ ਨਾਲ ਜੋ ਵਕੀਲ ਭਾਈਚਾਰਾ ਹੈਗਾ ਸਾਰੇ ਜਣੇ ਉਹ। ਪਰ ਮੈਨੂੰ ਇਨਸਾਫ ਨਹੀਂ ਮਿਲਿਆ ਹੈਗਾ ਜੀ। ਜਿਹੜੀ ਐਫ ਆਈ ਆਰ ਕੱਟੀ ਆ ਉਹਦੇ ਕੱਟਣ ਦੇ ਬਾਅਦ ਚ ਵੀ ਐਕਸ਼ਨ ਕਮੇਟੀ ਦਾ ਵੀ ਧਰਨਾ ਲਿਖਿਆ ਹੋਇਆ ਸੀ ਅਸੀਂ ਦੋ ਤਰੀਕ ਨੂੰ ਲਾਉਣਾਗਾ, ਉਹਦੇ ਕਾਰਨ ਉਹਨਾਂ ਨੇ ਉਹ ਕੱਟੀ ਹੈਗੀ। ਜਗਦੀਸ਼ ਅੱਜ ਵੀ ਬਾਹਰ ਹੈਗੀ, ਰਵਿੰਦਰ ਤੇ ਕੋਈ ਪਰਚਾ ਨਹੀਂ ਕੱਟਿਆ ਜੀ, ਕੋਈ ਲਖਵਿੰਦਰ ਤੇ ਨਹੀਂ ਕੱਟਿਆ, ਜਿਹੜਾ ਕਹਿੰਦਾ ਮਜ਼ਦੂਰ ਦੇ ਨਾਲ ਸਾਡਾ ਉਹਦੇ ਨਾਲ ਕੋਈ ਸੰਪਰਕ ਨਹੀਂ ਸੀ। ਜੇ ਮਜ਼ਦੂਰਾਂ ਨਾਲ ਸੰਪਰਕ ਨਹੀਂ ਸੀ ਲਖਵਿੰਦਰ ਦਾ, ਫਿਰ ਉਹ ਇੰਟਰਵਿਊਆਂ ਕਿਉਂ ਦਿੰਦਾ ਗਾ? ਇੰਟਰਵਿਊ ਰਵਿੰਦਰ ਤੇ ਜਗਦੀਸ਼ ਤੇ ਰਾਜਵਿੰਦਰ, ਸੁਖਵਿੰਦਰ, ਇਹ ਸਾਰੇ ਜਣੇ ਦੇਣ। ਇਹ ਸਾਰੇ ਜਣੇ ਮੇਰੀ ਧੀ ਦੇ ਦੋਸ਼ੀ ਨੇ, ਇਹਨਾਂ ਨੇ ਕਤਲ ਕੀਤਾ ਗਾ ਜੀ।
ਬਿਲਕੁਲ, ਦਿਲਜੋਤ ਦੇ ਵਕੀਲ ਸਾਡੇ ਨਾਲ ਨੇ। ਵਕੀਲ ਸਾਹਿਬ, ਕਿਹਾ ਜੋ ਇਨਸਾਫ ਹੈ ਪਰਿਵਾਰ ਮੰਗਦਾ, ਪੂਰੀ ਕਹਾਣੀ ਸਮਝਾਓ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਬੇਨਤੀ ਕਰੂੰਗਾ, ਜਿਹੜਾ ਦਿਲਜੋਤ ਦੀ ਮੌਤ ਹੁੰਦੀ ਹੈ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਜਦੋਂ ਇਸ ਸਾਰੀ ਤਫਤੀਸ਼ ਦੇ ਵਿੱਚ ਗਏ, ਐਪਲੀਕੇਸ਼ਨਾਂ ਦਿੱਤੀਆਂ, ਅਫਸਰਾਂ ਨੂੰ ਮਿਲੇ ਤੇ ਜਦੋਂ ਸਾਰੇ ਲੋਕਾਂ ਨੇ ਚੈੱਕ ਕੀਤਾ ਵੀ ਉਹਦੇ ਨਾਲ ਕੀ ਕੁਝ ਹੋਇਆ। ਅੱਗੇ ਕੀ ਹੈ, ਦਿਲਜੋਤ ਕੌਰ ਪਿੰਡ ਆਕਲੀ ਦੀ ਰਹਿਣ ਵਾਲੀ ਸੀ, ਜ਼ਿਲ੍ਹਾ ਮਾਨਸਾ ਦੀ ਸੀ, ਸੌਰੀ ਰੱਲੇ ਦੀ, ਤੇ ਸਾਡੀ ਬਾਰ ਮੈਂਬਰ ਵੀ ਸੀ ਮਾਨਸਾ ਦੀ।
ਰੱਲੇ।
ਇਸ ਟਾਈਮ ਉਹ ਲੇਬਰ ਕੋਰਟ ਦੇ ਕੇਸਾਂ ਦੇ ਕ- ਦਾ ਕੰਮ ਕਰ ਰਹੀ ਸੀ ਕਿ ਲੁਧਿਆਣਾ ਦੇ ਵਿੱਚ। ਉੱਥੇ ਇੱਕ ਇੱਕ ਮਜ਼ਦੂਰ ਜਥੇਬੰਦੀ ਜਿਹਨੂੰ ਇਹ ਲਲਕਾਰ ਰੈਲੀ ਕਹਿ ਰਹੇ ਨੇ, ਉਹਦੇ ਕੁਝ ਕੁ ਨੁਮਾਇੰਦਿਆਂ ਦੇ ਨਾਲ ਉਹ ਰਹਿ ਰਹੀ ਸੀ। ਤਾਂ ਸਭ ਤੋਂ ਪਹਿਲਾਂ ਕੀ ਹੋਇਆ, ਉਹਨੂੰ ਉਹਨੂੰ ਪਰਿਵਾਰ ਤੋਂ ਵੱਖ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਗੱਲ ਉਹਨਾਂ ਨੇ ਹਿਊਮਰ ਲਿਆਤਾ ਵੀ ਜੋ ਪਰਿਵਾਰ ਤੋਂ ਵੱਖ ਸੀ, ਜਦੋਂ ਕਿ ਉਹ ਪਰਿਵਾਰ ਦੇ ਨਾਲ ਹੀ ਸੀ।
ਜੀ ਜੀ।
ਇਸ ਕਰਕੇ ਪ- ਜਦੋਂ ਅਸੀਂ ਦੇਖਦੇ ਵੀ ਮੈਂ ਬਹੁਤ ਮੈਨੂੰ ਕਹਿੰਦੇ ਨੂੰ ਸ਼ਰਮ ਆਉਂਦੀ ਹੈ ਵੀ ਜਿਹੜੀ ਲੁਧਿਆਣਾ ਪੁਲਿਸ ਨੂੰ ਇੱਕ ਇੱਕ ਨਵਾਲ ਇੱਕ ਲੜਕੀ ਜਿਹੜੀ ਹਜੇ ਕੁਵਾਰੀ ਸੀ ਤੇ ਵਕਾਲਤੀ ਡਿਗਰੀ ਤੇ ਵਕਾਲਤ ਕਰ ਰਹੀ ਸੀ, ਉਹਦੀ ਮੌਤ ਤੇ ਐਫ ਆਈ ਆਰ ਵਾਸਤੇ ਸਾਨੂੰ ਇੰਨਾ ਤਸ਼ੱਦਦ ਝੱਲਣਾ ਪਿਆ, ਇੰਨਾ ਸੰਘਰਸ਼ ਕਰਨਾ ਪਿਆ। ਸਾਰੀਆਂ ਜਥੇਬੰਦੀਆਂ ਇੱਕ ਫਰੰਟ ਤੇ ਹੋਈਆਂ ਸਾਰੀਆਂ। ਉਸ ਤੋਂ ਬਾਅਦ ਇਹਨਾਂ ਨੇ ਇੱਕ ਐਫ ਆਈ ਆਰ ਜ਼ਰੂਰੀ ਅ, ਜ਼ਰੂਰ ਕੀਤੀ ਐਫ ਆਈ ਆਰ ਇੱਕ ਬੰਦੇ ਦੇ ਖਿਲਾਫ, ਜਿਹੜਾ ਜਗਦੀਸ਼ ਸੀਗਾ, ਜਿਹੜੀ ਜਿਹੜਾ ਕਹਿ ਰਹੇ ਸੀ ਉਹਨਾਂ ਰਿਵਰ ਦੇ ਵਿੱਚ ਰਹਿ ਰਹਿ ਰਹੀ ਸੀ।
ਹੂੰ।
ਪਰ ਜਿਹੜੇ ਮੇਨ ਸਰਗਨਾ ਇਹਦੇ ਵਿੱਚ ਚਾਰ ਪੰਜ ਬੰਦੇ ਹੋਰ ਨੇ, ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਐਫ ਆਈ ਆਰ ਨਹੀਂ ਹੋਈ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਜਿਹੜੀ ਲੜਕੀ ਦੀ ਮੌਤ ਹੁੰਦੀ ਆ, ਉਹ ਹੁੰਦੀ ਆ ਕਿ ਪੰਜ ਇੱਕ ਦੋ ਹਜ਼ਾਰ ਛੱਬੀ ਨੂੰ।